ਫਿਰ ਆਪਾਂ ਗੁਰੂ ਨੂੰ ਮੰਨਣ ਵਾਲੇ ਆਪਾਂ ਸਾਰੇ ਧਰਮਾਂ ਦੀ ਕਦਰ ਕਰਨ ਵਾਲੇ ਬੰਦੇ ਆ ਆਪਾਂ ਸਰਬੱਤ ਦੇ ਭਲੇ ਦੀ ਬਾਣੀ ਪੜਨ ਵਾਲੇ ਬੰਦੇ ਆ ਹਰ ਤੀਜੇ ਦਿਨ ਦੀ ਘਟਨਾ ਹੁੰਦੀ ਸੀ ਬੇਅਦਬੀ ਹੋ ਗਈ ਜੀ ਅੱਜ ਗੁਰੂ ਸਾਹਿਬ ਦੇ ਅੰਗ ਜਿਹੜੇ ਨੇ ਇੱਥੋਂ ਰੂੜੀਆਂ ਤੋਂ ਮਿਲੇ ਇੱਥੇ ਬੇਅਦਬੀ ਹੋ ਗਈ ਇੱਥੇ ਫਲਾਨਾ ਫਲਾਨੇ ਧਰਮ ਦੇ ਗ੍ਰਾਂਤੀ ਬੇਅਦਬੀ ਹੋ ਗਈ ਤੀਜੇ ਦਿਨ ਹੁੰਦਾ ਸੀ ਉਏ ਸਜ਼ਾ ਹੀ ਨਹੀਂ ਸੀ ਜੀ 2-3 ਸਾਲ ਸਜ਼ਾ ਸੀ ਉਹ ਘਟ ਕੇ ਅਗਲਾ ਜਾਂਦਾ ਸੀ ਹੁਣ ਅਸੀਂ ਪ੍ਰਧਾਨ ਸਭਾ ਦੇ ਵਿੱਚ ਇਹ ਫੈਸਲਾ ਕੀਤਾ ਹੈ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ ਕਿ ਬੇਅਦਬੀ ਕਰਨ ਵਾਲੇ ਜਿਹੜੇ ਕੋਈ ਬੇਅਦਬੀ ਕਰਦਾ ਕਿਸੇ ਵੀ ਧਰਮ ਦੇ ਗ੍ਰੰਥ ਦੀ ਤਾਂ ਉਹਨੂੰ ਐਸੀ ਸਜ਼ਾ ਮਿਲੂ ਕਿ ਦੁਬਾਰਾ ਕਈ ਪੀੜ੍hiyan ਉਹਦੀਆਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦੀਆਂ ਕਿ ਅਸੀਂ ਕੋਈ ਇਹ ਹਜਾ ਕਾਰਨਾਮਾ ਜਾਂ ਇਹ ਜੀ ਕਰਤੂਤ ਕਰਦੀਏ ਕਿਉਂਕਿ ਇਸ ਕਾਨੂੰਨ ਤੋਂ ਬਿਨਾ ਇਹ ਗੱਲ ਬਣਨੀ ਨਹੀਂ ਸੀ ਕਿਉਂਕਿ ਜਦੋਂ ਸਰਕਾਰਾਂ ਆਪ ਹੀ ਕਰਾਉਣ ਲੱਗ ਜਾਂਦੀਆਂ ਸੀ ਫਿਰ ਸੱਜਿਆ ਕਿਨੂੰ ਦੋਵਾਂਗੇ ਜੀ ਤੂੰ ਫਿਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਲੱਗਿਆ ਟਾਈਮ ਉਹਨੂੰ ਸ਼ੁਰੂ ਕਰਨ ਤੇ ਕਿਉਂਕਿ ਪਹਿਲਾਂ ਸਾਨੂੰ ਇਹ ਪਤਾ ਕਿ ਕੀਤਾ ਕਰਨਾ ਪਿਆ ਕਿ ਸਪਲਾਈ ਕਿੱਥੋਂ ਆਉਂਦੀ ਐ ਫਿਰ ਸਪਲਾਈ ਕਿਵੇਂ ਰੁਕੂਗੀ ਸਪਲਾਈ ਰੋਕਣ ਤੋਂ ਬਾਅਦ ਫਿਰ ਜਿਹੜੇ ਬੱਚੇ ਮਰੀਜ਼ ਨੇ ਵਿਚਾਰੇ ਜਿਹੜੇ ਪੈ ਗਏ ਬੁਰੀ ਸੰਗਤ ਚ ਉਹ ਤੜਫਣਗੇ ਤੜਫਣਗੇ ਤਾਂ ਉਹਨਾਂ ਨੂੰ ਕਿਹੜੇ ਹਸਪਤਾਲ ਚ ਲੈ ਕੇ ਜਾਵਾਂਗੇ ਓਟ ਕਲੀਨਿਕ ਅਪਡੇਟ ਕੀਤੇ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਪਤਾ ਲੱਗਿਆ ਪੁਲਿਸ ਦੇ ਛੋਟੇ ਮੁਲਾਜ਼ਮ ਮਿਲੇ ਹੋਏ ਨੇ ਉਹ ਪਹਿਲੀ ਦੱਸ ਦਿੰਦੇ ਸੀ ਵੀ ਛਾਪਾ ਮਾਰਨ ਆ ਰਹੇ ਆ ਤੁਹਾਡੇ ਪਿੰਡ ਉਹ ਭੱਜ ਜਾਂਦੇ ਸੀਗੇ ਉਹਨਾਂ ਨੇ ਬਦਲੀਆਂ ਕੀਤੀਆਂ ਪੂਰੇ ਪੰਜਾਬ 'ਚ ਅਕ੍ਰੋਸ ਦਾ ਪੰਜਾਬ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਸਪਲਾਈ ਰੋਕੀ ਤੇ ਫਿਰ ਸ਼ੁਰੂ ਕੀਤਾ ਪੀੜਾ ਪੰਜਾ ਤੇ ਹਰ ਰੋਜ਼ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਦੇ ਹੋਵੋਗੇ ਹਜ਼ਾਰਾਂ ਕਿਲੋ ਦੀ ਜਿਹੜੀ ਮਾਤਰਾ 'ਚ ਜਿਹੜੀ ਹੈਰੋਇਨ ਵਗੈਰਾ ਜਾਂ ਕੋਈ ਹੋਰ ਨਸ਼ੇ ਫੜੇ ਜਾ ਰਹੇ ਨੇ ਤੇ ਇਹ ਤਾਂ ਉਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੈਂਕੜੇ ਘਰਾਂ 'ਚ ਚਿੱਟੇ ਰੰਗ ਦੇ ਸੱਫਰ ਪਿਸ਼ਾ ਕੇ ਚਿੱਟਾ ਖੁਆ ਖੁਆ ਕੇ ਸਾਡੇ ਬੱਚਿਆਂ ਨੂੰ ਤੇ ਆਪ ਤੁਸੀਂ ਉਸ ਘਰ ਨੂੰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਿਲਾ ਘਰ ਪਾ ਕੇ ਤੇ ਦੀਪਮਾਲਾ ਕਰਕੇ ਰਹਿੰਦੇ ਹੋ ਇਹ ਤਾਂ ਹੋ ਨਹੀਂ ਸਕਦਾ ਸਜ਼ਾ ਮਿਲੂਗੀ ਭਾਵੇਂ ਛੋਟਾ ਭਾਵੇਂ ਵੱਡਾ ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜ਼ੀ ਤਾਕਤ ਹੈ ਬਖਸ਼ਿਆ ਨਹੀਂ ਜਾਊਗਾ ਜੀ ਕਾਨੂੰਨ ਵੱਡਾ ਹੈ ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਹੈ ਜਬ ਪੁਲਿਸ ਤਾਂ ਸਾਨੂੰ ਦੱਸੇ ਬਿਨਾਂ ਘਰੇ ਨਹੀਂ ਆ ਸਕਦੀ ਨਾਬੇ ਜਾ ਕੇ ਮਿਲਿਆਇਓ ਆ ਨਾਬੇ ਜਾ ਕੇ ਮਿਲਿਆਇਓ ਤੁਸੀਂ ਇਹ ਕਈ ਵਾਰੀ ਨਾ ਬੰਦੇ ਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਸ਼ਾਇਦ ਮੈਂ ਆ ਪਰ ਪਰਮਾਤਮਾ ਹੈ ਉਹਦੀ ਚੱਕੀ ਪਰਮਾਤਮਾ ਦੀ ਚੱਕੀ ਜਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਨ ਦੀ ਬਹੁਤ ਬਰੀਕ ਹੈ ਜੀ ਵੱਡਿਆਂ ਵੱਡਿਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ ਔਰ ਦੁੱਖ ਇਸ ਗੱਲ ਦਾ ਹੋਇਆ ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ 도ਗਲੇ ਚਿਹਰੇ ਪਹਿਲਾਂ ਕਹੀਗੇ ਇਹਨੂੰ ਫੜਦੇ ਕਿਉਂ ਨਹੀਂ ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ ਜਿਸ ਦਿਨ ਫੜ ਲੇ ਉਹਤੇ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ ਬਹੁਤ ਲੋਕਤੰਤਰੀਕ ਤਰੀਕੇ ਨਾਲ ਤਾਂ ਹੈ ਨਹੀਂ ਗਲਤ ਕੀਤਾ ਗਲਤ ਕੀਤਾ ਯਾਰ ਦੱਸੋ ਯਾਰ ਤੁਸੀਂ ਭਰਾਵੋ 2021 ਚ ਕਿਸੇ ਹੋਰ ਪਾਸੇ ਸੀ 2022 ਚ ਕਿਸੇ ਹੋਰ ਪਾਸੇ ਸੀ 2024 ਚ ਕਿਸੇ ਹੋਰ ਪਾਸੇ ਸੀ 2025 ਚ ਕਿਸੇ ਹੋਰ ਪਾਸੇ ਹੋ ਇੱਕ ਥਾਂ ਮੇ ਤਾਂ ਖੜ੍ਹਜੋ ਸੁਸ਼ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ ਇਹ ਮੇਰੇ ਚ ਕੋਈ ਕਲਾ ਨਹੀਂ ਮੇਰੀ ਕੋਈ ਾਕਾਤ ਨਹੀਂ بس ਇੰਨਾ ਕੁ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਣਾ ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਸੱਪ ਪਾਉਣਾ ਨਾ ਮੈਂ ਕਿਸੇ ਢਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਸੱਪ ਪਾਉਣਾ ਜੇ ਮੇਰਾ ਹਿੱਸਾ ਹੈ ਤਾਂ ਤੁਹਾਡੇ ਤੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ ਹੋਰ ਮੇਰਾ ਕਿਤੇ ਹਿੱਸਾ ਨਹੀਂ ਹੈ ਇੱਕ ਕੋਈ ਜਨਮ ਮਿਲਿਆ ਜੀ ਪਰਮਾਤਮਾ ਨੇ ਇੱਕੋ ਜ਼ਿੰਦਗੀ ਦਿੱਤੀ ਹੈ ਇਹ 'ਚ ਚਾਰ ਚੰਗੇ ਕੰਮ ਕਰ ਲਈਏ ਲੋਕ ਯਾਦ ਕਰ ਲੈਣਗੇ ਨਹੀਂ ਤਾਂ ਬੜੇ ਬੜੇ ਆਏ ਤੁਰ ਗਏ ਲੋਕ ਭੁੱਲ ਜਾਂਦੇ ਸੋ ਆ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਤੁਹਾਨੂੰ ਮਿਲਣ ਆਇਆ ਸੀ ਕਿਉਂਕਿ ਮੈਂ ਬਹੁਤ ਸਾਰੰਤਮੈਂ ਬਾਈਫੇਸ ਜਾਣਦਾ ਕਿਉਂਕਿ ਐਮਪੀ ਵੇਲੇ ਦੋਨੋਂ ਵਾਰ ਐਮਪੀ ਵੇਲੇ ਫਿਰ ਉਸ ਤੋਂ ਬਾਅਦ ਐਮਐਲਏ ਦੀ ਕੈਂਪੇਨ ਵੇਲੇ ਆ ਮੇਰੇ ਨਾਲ ਮੇਰਾ ਹਲਕਾ ਲੱਗਦਾ ਧੂਰੀ ਆਪਣਾ ਪਤਨਾਂ ਦਾ ਪਾਣੀ ਸਾਂਝਾ ਪਿੰਡ ਇੱਧਰ ਪੈਂਦਾ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਸੋ ਆਪਾਂ ਬਗਾਨੇ ਨਹੀਂ ਹੈਗੇ ਸਾਡੇ ਐਮ ਐਲ ਏ ਸਾਹਿਬਾਨ ਤੁਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਚੰਗੇ ਕੰਮਾਂ ਵਾਸਤੇ ਪੈਸੇ ਮੰਗਣਾ ਆਉਂਦੇ ਆ ਤੇ ਮੈਂ ਜਵਾਬ ਨਹੀਂ ਦਿੰਦਾ ਨਹੀਂ ਤਾਂ ਸਾਨੂੰ ਸ਼ਮਸ਼ਾਨ ਘਾਟਾਂ ਤੋਂ ਉੱਪਰ ਹੀ ਨਹੀਂ ਉੱਠਣ ਦਿੱਤਾ ਮੈਂ ਜਦੋਂ ਨਵਾਂ ਨਵਾਂ ਐਮ ਪੀ ਬਣਿਆ ਸੰਗਰੂਰ ਤੋਂ ਪਹਿਲੀ ਵਾਰ 14 ਚ ਮੈਂ ਕਿਹਾ ਲੋਕਾਂ ਦਾ ਪੈਸਾ ਹੈ ਲੋਕਾਂ ਨੂੰ ਦਿਆ ਕਰਾਂਗੇ ਪਹਿਲੀ ਉਹ ਪੰਚਾਇਤ ਆਈ ਸਾਡੇ ਲਹਿਰਗਾ ਅੱਗੇ ਵਾਲੇ ਪਾਸਿਓਂ ਕਹਿੰਦੇ ਐਮਪੀ ਸਾਹਿਬ ਬਹੁਤ-ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ ਮੈਂ ਸਤਿ ਸ੍ਰੀ ਅਕਾਲ ਜੀ ਵਧਾਈਆਂ ਤੁਹਾਨੂੰ ਵੀ ਸਵਾ ਬਧਾਈਆਂ ਗ੍ਰਾਂਟ ਚਾਹੀਦੀ ਜੀ ਕਹਿੰਦੇ ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ ਮਿਲੂਗੀ ਗ੍ਰਾਂਟ ਸਾਢੇ 3 ਲੱਖ ਚਾਹੀਦੇ ਜੀ ਮੈਂ ਸਾਢੇ 3 ਲੱਖ ਦੇ ਰਾਂਗੇ ਅੱਛੇ ਜੀ ਕਹਿੰਦੇ ਕਮਾ ਲਓ ਜੀ ਫਿਰ ਤਾਂ ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾਂ ਜੇ ਪਾ ਕੇ ਕਿ ਕਾਦੇ ਵਾਸਤੇ ਚਾਹੀਦੇ ਆ ਆਪਾਂ ਦੇ ਦਿਆਂਗੇ ਮੈਂ ਉਸ ਮਹਿਕਮੇ ਨੂੰ ਕਹਿ ਦਊਗਾ ਕਹਿੰਦੇ ਜੀ ਸਮਸ਼ਾਨ ਘਾਟ ਦੀਆਂ ਗੰਧਾਂ ਉੱਚੀਆਂ ਚੱਕਣੀਆਂ ਨੇ ਜੀ ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਰਾਤ ਨੂੰ ਬਾਹਰ ਹੀ ਨਾ ਜਾਣ ਮਸਾਂ ਛੱਡ ਕੇ ਆਏ ਆ ਤੇ ਮੈਂ ਕਿਹਾ ਵੀ ਸਕੂਲ 'ਚ ਲਾਇਬ੍ਰੇਰੀ ਬਣਾ ਦਿੰਨੇ ਆ ਪਿੰਡ 'ਚ ਆਰੋ ਪਾਣੀ ਵਾਲਾ ਫਿਲਟਰ ਲਾ ਦਿੰਨੇ ਆ ਸੋਲਰ ਲਾਈਟਾਂ ਲਾ ਦੰਨੇ ਆ ਤੁਹਾਨੂੰ ਐਂਬੂਲੈਂਸ ਦੇ ਦੰਨੇ ਆ ਸਕੂਲ ਚ ਕਮਰੇ ਪਾ ਦੰਨੇ ਆ ਫਰਨੀਚਰ ਲੈ ਲੋ ਮੈਨੂੰ ਕਹਿੰਦੇ ਜੀ ਆ ਜਿਹੜਾ ਸ਼ਮਸ਼ਾਨ ਘਾਟ ਤੋਂ ਬਿਨਾਂ ਬਾਕੀ ਤੁਸੀਂ ਚੀਜ਼ਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ ਮੈਂ ਕਿਹਾ ਹਾਂ ਕਰ ਸਕਦਾ ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ ਮੈਂ ਕੀ ਗੱਲ ਕਹਿੰਦੇ ਸਾਡੇ ਪਿੰਡ ਤਾਂ ਜਦੋਂ ਵੀ ਪੈਸੇ ਆਏ ਨੇ ਜਦੋਂ ਵੀ ਗ੍ਰਾਂਟ ਆਈ ਹੈ ਸ਼ਮਸ਼ਾਨ ਘਾਟ ਵਸਤੀ ਆਈ ਹੈ ਜੀ ਸੰਤਾਈਂ ਲੱਗਦਾ ਬਸ ਸਮਝਾਨ ਘਟਵਾਤੀ ਪੈਸੇ ਆ ਸਰਕਾਰ ਕੋਲੇ ਸੋ ਵੀਰੋ ਸਾਨੂੰ ਇਹ ਉੱਪਰ ਉਠਣੀ ਨਹੀਂ ਦਿੱਤਾ ਸਾਨੂੰ ਤਾਂ ਉੱਪਰ ਹੀ ਨਹੀਂ ਉਠਣ ਦਿੱਤਾ ਨਤੀਜਾਂ ਤੋਂ ਹੁਣ ਅਸੀਂ ਆ ਲਾਇਬ੍ਰੇਰੀਆਂ ਬਣਾ ਰਹੇ ਆ ਨਿਯੁਕਤੀ ਪੱਤਰ ਵੰਡ ਰਹੇ ਆ ਜੀਵਨ ਬੀਮੇ ਹੋ ਰਹੇ ਨੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਕੰਮ ਐ ਹਜੇ ਨੇ ਜਿਹੜੇ ਤੁਸੀਂ ਤੁਸੀਂ ਵੀ ਕਹੋਗੇ ਯਾਰ ਵੀ ਇਹ ਕੰਮ ਹੋ ਸਕਦਾ ਸੀ ਯਾਰ ਕਿਉਂਕਿ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਤੀ ਖੋਪੇ ਖੋਪੇ ਝਾੜੀ ਰੱਖੇ ਜਦੋਂ ਪਹਿਲਾਂ ਖੂਹ ਚੱਲਦੇ ਸੀ ਤਾਂ ਉਠਦੇ ਬੋਤੇ ਦੇ ਖੋਪੇ ਲਾ ਆਂਦੇ ਸੀ ਇਦਾਂ ਉਹਨੂੰ ਇੱਕ ਵਾਰੀ ਤੋੜ ਦਿੰਦੇ ਸੀ ਡੰਡਾ ਮਾਰ ਕੇ ਆਪ ਕਿਸਾਨ ਖੇਤਾਂ 'ਚ ਚਲੇ ਜਾਂਦਾ ਸੀ ਉਠ ਨੂੰ ਐਂ ਲੱਗਦਾ ਸੀ ਵੀ ਮੇਰੇ ਮੰਗਰੀ ਤੁਰੇ ਆਉਂਗਾ ਜੇ ਮੈਂ ਖੜ ਗਿਆ ਡੰਡਾ ਮਾਰੂਗਾ ਉਹ ਆਪੀ ਤੁਰਿਆ ਜਾਂਦਾ ਤੁਰਿਆ ਜਾਂਦਾ ਸ਼ਾਮ ਨੂੰ ਜਦੋਂ ਖੂਬ ਬੰਦ ਕਰਦੇ ਤਾਂ ਉੱਠ ਸੋਚਦਾ ਸੀ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ ਬਈ ਤੜਕੇ ਦੇ ਤੁਰੇ ਹੋਏ ਆ ਜਦੋਂ ਉਹਦੇ ਖੋਪੇ ਲਾਉਂਦੇ ਸੀ ਉੱਥੇ ਖੜਾ ਹੁੰਦਾ ਸੀ ਉਹ ਸਾਨੂੰ ਤਾਂ ਐਂ ਖੋਪੇ ਲਾ ਕੇ ਕਮਾਈ ਗਏ ਨੇ ਇਹ ਬਸ